ਇਹ ਨਵਾਬ ਦਾ ਬੱਚਾ ਜੀ, ਕਾਟੋ ਦਾ ਪੁੱਤ ਆ ਜੀ, ਕਾਟੋ ਇਹਦੀ ਮਾਂ।
ਹਾਂਜੀ ਹਾਂਜੀ ਹਾਂਜੀ।
ਦਲਜਿੰਦਰ ਸੰਧੂ ਜਿਹਨੂੰ ਮਰਜ਼ੀ ਪੁੱਛ ਲਓ ਤੱਪੇ।
ਦਲਜਿੰਦਰ ਸੰਧੂ।
ਕੱਚਾ ਰਸਤਾ ਹੀ ਸਹੀ ਹੁੰਦਾ।
ਹਾਂਜੀ
ਕੱਚਾ ਰਸਤਾ ਵੀ ਪਹਿਲਾਂ ਤੁਸੀਂ ਦੋ ਵਾਰੀ ਘੋੜੇ ਨੂੰ ਤੋਰ ਕੇ, ਜਿਵੇਂ ਟਰੋਟ ਦੇ ਵਿੱਚ ਚੱਲਦਾ, ਟਰੋਟ ਦੇ ਵਿੱਚ ਇਹਨੂੰ ਚਲਾਓ, ਪੂਰਾ ਰਸਤਾ ਵੇਖੋ।
ਹਾਂਜੀ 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 ਹਾਂਜੀ। ਇਹਦੇ ਜੱਟਾਂ ਦੇ ਸ਼ੌਂਕ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੇ ਰੱਖਣ ਜੀ। ਦੋਸਤੋ, ਤੁਸੀਂ ਥੰਬਨੇਲ ਵੇਖ ਕੇ ਤੁਹਾਨੂੰ ਆਈਡੀਆ ਹੋ ਹੀ ਗਿਆ ਹੋਣਾ ਤੇ ਇਨ ਦਿਸ video ਤੋਂ ਵੀ video ਅੱਜ ਕਾਹਦੇ ਬਾਬਤ ਹੈ। ਤੇ ਕੱਲ ਅਸੀਂ ਅੱਡੇ ਤੇ ਖੜੇ ਸ਼ਾਮ ਨੂੰ, ਬਾਈ ਜੀ ਵਰਗੇ ਕੁਦਰਤੀ ਮਿਲ ਗਏ। ਬਾਈ ਦਲਜਿੰਦਰ ਸਿੰਘ ਸੰਧੂ ਸਾਹਿਬ ਤੱਪੇ ਖੇੜੇ ਤੋਂ ਨੇ ਤੇ ਘੋੜਿਆਂ ਦੇ ਬੜੇ ਸ਼ੌਕੀਨ ਨੇ ਘੋੜੀਆਂ ਦੇ, ਤੇ ਉਹਨਾਂ ਕੋਲੇ ਬਹੁਤ ਵਧੀਆ ਨਸਲ ਦੇ ਘੋੜੇ ਆ। ਤੇ ਬਾਕੀ ਤੁਸੀਂ video ਵੇਖੋਗੇ ਤੁਹਾਨੂੰ ਪਤਾ ਲੱਗ ਹੀ ਜਾਊਗਾ। ਤੇ ਜਿਹੜੀ ਪ੍ਰੋਪਰ video ਆ ਆਪਾਂ ਐਤਵਾਰ ਤੱਕ ਬਾਈ ਨਾਲ ਗੱਲਬਾਤ ਕਰਕੇ ਫਿਰ ਬਣਾਵਾਂਗੇ, ਤੇ ਜਿਹੜੀ ਪ੍ਰੋਪਰ ਵਧੀਆ ਤਰੀਕੇ ਨਾਲ ਬਣੂਗੀ। ਇਹ ਤਾਂ ਕੁਦਰਤੀ ਸਬੱਬ ਹੋ ਗਿਆ ਅੱਡੇ ਤੇ ਤੇ video ਬਣ ਗਈ, ਤੇ ਇਹ video ਵੀ ਬਹੁਤ ਘੈਂਟ ਹੈ। ਬਾਕੀ ਤੁਸੀਂ ਦੇਖੋ, ਤੇ ਬਿਨਾਂ ਕਿਸੇ ਦੇਰੀ ਤੋਂ ਹੁਣ ਆਪਾਂ ਵੱਧਦੇ ਹਾਂ ਅੱਜ ਦੀ video ਵੱਲ। ਆ ਜਾਓ ਕਰਾਂ। ਵਾਹ ਵੀ ਵਾਹ, ਇਹੋ ਜਿਹਾ ਨਜ਼ਾਰਾ ਬਹੁਤ ਘੱਟ ਦੇਖਣ ਨੂੰ ਮਿਲਦਾ ਸਾਡੇ ਪਿੰਡ ਆ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਕਿਹੜਾ ਪਿੰਡ ਹੈ ਜੀ ਆਪਣਾ ਜੀ?
ਤੱਪਾ ਕਿਹੜਾ?
ਤੱਪਾ ਖੇੜਾ ਜੀ।
ਤੱਪਾ ਖੇੜਾ ਜੀ।
ਹਾਂਜੀ ਹਾਂਜੀ,
ਇਹ ਨਵਾਬ ਦਾ ਬੱਚਾ ਜੀ, ਕਾਟੋ ਦਾ ਪੁੱਤ ਆ ਜੀ, ਕਾਟੋ ਇਹਦੀ ਮਾਂ।
ਹਾਂਜੀ ਹਾਂਜੀ ਹਾਂਜੀ। ਓਕੇ ਓਕੇ ਜੀ।
ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਚੰਗਾ ਖੂਨ ਆ। ਹੋਰ ਖਾਲਸਾ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਤੱਪਾ ਖੇੜਾ।
ਤੱਪਾ ਖੇੜਾ।
ਪੱਪਾ ਖੇੜਾ। ਯਾਰ ਆਹ ਘੋੜੇ ਤੇ ਨਾ ਲੀਡਰਾ
ਸਰਵਿਸ ਵੀ ਤਿਆਰ ਆ ਜੀ, ਸਰਵਿਸ ਵੀ ਤਿਆਰ।
ਹਾਂਜੀ, ਤਿਆਰ ਹੈ ਜੀ।
ਹਾਂਜੀ, ਬਹੁਤ ਸੋਹਣੇ ਬਹੁਤ ਸੋਹਣੇ ਬੱਚੇ ਆਏ ਆ ਜੀ ਇਹਦੇ।
ਯਾਰ, ਓਕੇ ਖੂਨਾ ਲੈਣ ਨੂੰ ਜੀ ਕਹਿੰਦਾ ਚਾਲ ਚੱਕਦੀ ਪਰ ਰਾਜੂ
ਅੱਛਾ,
ਹਾਂਜੀ,
ਟੌਰ ਹੀ ਬੜਾ ਯਾਰ ਹੈ।
ਬਾਕੀ ਵਾਕਈ ਜੀ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਨਹੀਂ ਯਾਰ ਹੈ।
ਇਹ ਮੇਰਾ ਹੈਗਾ ਅੱਠ ਚਾਰ ਦੋ ਸੱਤ ਜ਼ੀਰੋ
ਓਕੇ,
ਹਾਂਜੀ।
ਇੱਕ ਤਿੰਨ ਛੇ ਪੰਜ ਜ਼ੀਰੋ।
ਤੇ ਕੀ ਨਾਮ ਤੇ ਜੀ?
ਇਹਦਾ ਮਾਰਨਿੰਗ ਸਟਾਰ ਹੈ ਨਾਂ ਮੇਰਾ ਦਲਜਿੰਦਰ ਸੰਧੂ।
ਨਹੀਂ ਆਪਣਾ ਜੀ। ਤੇ ਸਟਾਰਟ ਫਾਰਮ ਜੀ?
ਦਲਜਿੰਦਰ ਸੰਧੂ, ਜਿਹਨੂੰ ਮਰਜ਼ੀ ਪੁੱਛ ਲਓ, ਤੱਪੇ ਘੋੜੇ ਵਾਲਾ ਘਰ ਪੁੱਛ ਲਓ।
ਦਲਜਿੰਦਰ ਸੰਧੂ। ਓਕੇ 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 ਜੀ।
ਜਿਹੜਾ ਪੱਪੂ ਵਿਰਕਾ ਜਾਣਦੇ ਹੋ ਬਈ?
ਦਰਅਸਲ ਇਹ ਘੋੜੀਆਂ ਭਰ ਕੇ ਨਾ ਆਦਤ ਵਿਗੜ ਜਾਂਦੀ ਹੈ ਇਹਨਾਂ ਦੀ, ਉਹ ਕਰਦਾ ਖਰਾਬ, ਫਿਰ
ਹਾਂਜੀ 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 ਹਾਂਜੀ।
ਬੰਦੇ ਵਾਲੀ
ਸਾਨੂੰ ਦੋ ਜਣਿਆਂ ਨੂੰ ਆਉਣਾ ਪੈਂਦਾ। ਥੋੜੇ ਜਿਹੇ ਦਿਨ ਮਿਹਨਤ ਕਰਨੀ ਪਊਗੀ, ਕਿਉਂਕਿ ਘੋੜੇ ਨੂੰ ਐਂ ਲੱਗਦਾ ਵੀ ਮੈਂ ਸਿਰਫ ਇਸ- ਉਸੇ ਕੰਮ ਨੂੰ ਆ, ਘੋੜੀਆਂ ਭਰਨ, ਸਵਾਰੀ ਨਹੀਂ ਕਰਾ ਕੇ ਰਾਜੀ ਹੁੰਦਾ ਫਿਰ। ਥੋੜਾ ਥੋੜਾ ਵਿਗੜਦਾ।
ਰੂਹ ਖੁਸ਼ ਹੋ ਗਈ ਬਾਈ।
ਬੜੀ ਮਿਹਰਬਾਨੀ ਜੀ।
ਇਹ ਚੀਜ਼ਾਂ ਹੁਣ ਪਿੰਡਾਂ 'ਚ ਰਹੀਆਂ ਨਹੀਂ ਹੈ, ਜਮੇ ਹੈ ਨਹੀਂ।
ਹਾਂਜੀ, ਇਹਨੂੰ ਇਹਨੂੰ ਆਦਤ ਪਾ ਰਹੇ ਹਾਂ ਦੁਬਾਰਾ।
ਇਹ ਜਿਹੜਾ ਕਿਸੇ ਨੂੰ ਸ਼ੌਂਕ ਲੱਗ ਜਾਂਦਾ ਜੀ, ਉਹ ਜਾਂਦਾ ਨਹੀਂ ਘੋੜਿਆਂ ਦਾ ਸ਼ੌਂਕ।
ਨਹੀਂ ਬਾਈ ਜੀ, ਪਤਾ ਕੀ ਗੱਲ, ਇਹਨੂੰ ਤਾਂ ਚੱਲ ਮੇਨਟੇਨੈਂਸ ਤੇ ਰੁਪਈਏ ਲੱਗਦੇ ਆ, ਹੁਣ ਲੋਕ ਬਲਦ ਨਹੀਂ ਰੱਖਦੇ ਗੇ,
ਬਿਲਕੁਲ
ਹਾਂਜੀ,
ਟਰੈਕਟਰਾਂ ਤੇ ਲਿਆਉਂਦੇ, ਸਭ ਕੁਝ ਲਿਆਉਂਦੇ। ਪਹਿਲਾਂ ਕੀ ਮਾਹੌਲ ਹੁੰਦਾ ਸੀ, ਪੁਰਾਣਾ ਪੰਜਾਬ ਦੇਖੀਏ ਤਾਂ ਇਹੀ ਹੈ।
ਇਹ ਸਾਨੂੰ ਫਿੱਟ ਰੱਖਦਾ ਹੈ।
ਹਾਂਜੀ ਹਾਂਜੀ।
ਹਾਂ ਨਹੀਂ ਬਿਲਕੁਲ ਬਾਈ ਜੀ, ਬਿਲਕੁਲ।
ਚੈਂਪੀਅਨ ਚੈਂਪੀਅਨ ਨਾਲ ਰਿਹਾ ਰਿਹਾ ਜੀ ਇਹ ਪੁਸ਼ਕਰ ਮੇਲੇ ਤੋਂ ਜੀ।
ਹਾਂਜੀ ਹਾਂਜੀ ਹਾਂਜੀ, ਵੈਰੀ ਗੁੱਡ ਜੀ।
ਹਾਂਜੀ ਹਾਂਜੀ। ਮੋਗੇ ਸ਼ੋਅ ਤੇ ਵੀ ਲੈ ਗਿਆ ਸੀਗੇ ਜੀ, ਉੱਥੇ ਵੀ ਦੋ ਤਿੰਨ ਵਾਰੀ ਚੈਂਪੀਅਨ ਨਾਲ ਦੇ ਆਇਆ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਲੱਗਦਾ ਪਤਾ ਕੋਈ ਪਿੰਡ ਚੀਜ਼ ਆਈ ਹੈ।
ਹਾਂਜੀ ਹਾਂਜੀ। ਇਹ ਤਾਂ ਥੋੜੀ ਜਿਹੀ ਉਹਨਾਂ ਤੇ ਤਿਆਰੀ ਘੱਟ ਹੁੰਦੀ ਹੈ ਜੀ।
ਹਾਂਜੀ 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 ਹਾਂਜੀ, ਓਕੇ, ਵੈਰੀ ਗੁੱਡ ਜੀ।
ਸਾਡਾ ਇਹਨਾਂ ਦੇ ਆਪ ਵੀ ਜੌਬ ਕਰਦੇ ਆ। ਮੇਰਾ ਐਗਰੀਕਲਚਰ ਦਾ ਕੰਮ ਹੈ ਜੀ, ਮਕੈਨੀਕਲ ਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇੱਕ ਬਾਈ ਜੀ, ਜਿਵੇਂ ਹੁਣ ਰਾਹ ਆਪਣੇ ਜ਼ਿਆਦਾਤਰ ਪੱਕੇ ਹੀ ਹੈ,
ਹਾਂਜੀ,
ਹਾਂਜੀ ਹਾਂਜੀ।
ਤੇ ਇਹ ਹੁਣ ਘੋੜਿਆਂ ਵਾਸਤੇ ਫਿਰ ਵੀ ਔਖਾ ਹੀ ਹੁੰਦਾ ਹੋਣਾ ਕੱਚੇ ਰਾਹ, ਜਿਵੇਂ ਆਪਣਾ ਆਹ ਰਾਹ ਹੈਗਾ ਇੱਕ ਜ਼ਰੂਰ ਆ ਵਾਟਰ ਵਰਕਸ ਵਾਲਾ ਆਪਣਾ ਰਾਹ ਹੈ।
ਜਿਵੇਂ ਬ- ਪੱਕੇ ਤੋਂ ਆਦ ਆਦਨੀ ਆ, ਹਾਂਜੀ, ਨਹਿਰ ਟੱਪ ਕੇ ਇੱਕ ਸਾਰਾ ਰਸਤਾ ਕੱਚਾ ਹੀ ਆਉਂਦਾ, ਉਹ ਵੀ ਉੱਚਾ ਨੀਵਾਂ।
ਹਾਂਜੀ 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 ਹਾਂਜੀ,
ਤੇ ਮੇਨ ਪਰ ਮਕਸਦ ਤਾਂ ਹੁੰਦਾ ਵੀ ਘੋੜੇ ਨੂੰ ਐਕਸਰਸਾਈਜ਼ ਦੇਈਏ, ਆਪ ਵੀ ਤੁਹਾਨੂੰ ਚੰਗਾ ਲੱਗਦਾ।
ਐਕਸਰਸਾਈਜ਼ ਸਹੀ ਰਾਹ ਤਾਂ ਕੱਚੇ ਹੁੰਦਾ ਨਾ ਜੀ।
ਕੱਚਾ ਰਸਤਾ ਹੀ ਸਹੀ ਹੁੰਦਾ।
ਹਾਂਜੀ
ਕੱਚਾ ਰਸਤਾ ਵੀ ਪਹਿਲਾਂ ਤੁਸੀਂ ਦੋ ਵਾਰੀ ਘੋੜੇ ਨੂੰ ਤੋਰ ਕੇ, ਜਿਵੇਂ ਟਰੋਟ ਦੇ ਵਿੱਚ ਚੱਲਦਾ, ਟਰੋਟ ਦੇ ਵਿੱਚ ਇਹਨੂੰ ਚਲਾਓ, ਪੂਰਾ ਰਸਤਾ ਵੇਖੋ, ਤੁਹਾਨੂੰ ਕੱਲਾ ਕੱਲਾ ਟੋਆ ਟਿੱਬਾ ਯਾਦ ਹੋਵੇ ਸੜਕ ਦੇ ਵਿੱਚ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ,
ਇਹ ਨਾ ਹੋਵੇ ਵੀ ਤੁਸੀਂ ਘੋੜਾ ਫੁੱਲ ਭਜਾਇਆ ਵਿਆ ਤੇ ਕਿਤੇ ਪੈਰ ਇਹਦਾ ਜ਼ਿਆਦਾ ਨੀਵਾਂ ਪੈ ਜੇ ਤੇ ਘੋੜੇ ਦਾ ਘੋੜਾ ਲੇਮ ਹੋ ਜੇ।
ਬਿਲਕੁਲ ਜੀ, ਹਾਂ ਹਾਂਜੀ ਬਿਲਕੁਲ ਜੀ।
ਪਹਿਲਾਂ ਰਸਤਾ ਦੇਖੋ।
ਹਾਂਜੀ, ਉਹ ਤਾਂ ਬੰਦੇ ਨੂੰ ਵੀ ਹੋ ਜਾਂਦਾ ਇਹ ਚੀਜ਼ ਦਾ ਪ੍ਰੋਬਲਮ।
ਹਾਂਜੀ, ਪਹਿਲਾਂ ਤੁਸੀਂ ਰਸਤਾ ਵੇਖ ਲਓ, ਰਸਤੇ ਦੇ ਹਿਸਾਬ ਨਾਲ।
ਹਾਂ, ਇਹ ਤਾਂ ਜਾਨਵਰ ਹੈ ਜੀ।
ਜਿਵੇਂ ਹੁਣ ਅੱਗੇ ਜਾ ਕੇ ਪਲੇਨ ਰਸਤਾ ਆਉਂਦਾ, ਉੱਥੇ ਆਪ ਹੀ ਚੱਲ ਪੈਂਦਾ ਜਾਨਵਰ, ਇੰਨਾ ਕੁ ਸਿਆਣਾ ਹੁੰਦਾ ਵੀ ਉੱਥੇ ਜਾ ਕੇ ਚਾਲ ਬਦਲ ਜਾਂਦਾ।
ਹਾਂਜੀ ਹਾਂਜੀ ਹਾਂਜੀ
ਇਹਨੂੰ ਵੀ ਅਸੀਂ ਖੁੱਲ੍ਹ ਦੇ ਦੇਈਦੀ, ਚੱਲ ਭੱਜ ਲੈ ਥੋੜ੍ਹੀ ਦੇਰ।
ਹਾਂਜੀ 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 ਹਾਂਜੀ, ਨਹੀਂ ਬਹੁਤ ਵਧੀਆ ਜੀ। ਯਾਰ ਜੱਟਾਂ ਦੇ ਸ਼ੌਂਕ।
ਆਪਣੀ ਵੀ ਲਿਆ ਮੇਰੇ ਕੋਲ। ਐ ਆ ਕੋਲ।